ਫਾਜ਼ਿਲਕਾ ਦੀ ਥਾਣਾ ਸਿਟੀ ਪੁਲਿਸ ਅੱਜ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਫਾਜ਼ਿਲਕਾ ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਬਾਹਰ ਗੇੜੀਆਂ ਮਾਰਨ ਵਾਲੇ ਮੁੰਡਿਆਂ ਤੇ ਕਾਰਵਾਈ ਕੀਤੀ ਗਈ ਹੈ। ਥਾਣਾ ਸਿਟੀ ਦੇ ਸਬ ਇੰਸਪੈਕਟਰ ਸਵਰਨ ਸਿੰਘ ਦੀ ਅਗਵਾਈ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਇੱਥੇ ਨਾਕਾ ਲਗਾਇਆ ਗਿਆ। ਇੱਥੇ ਬਿਨਾਂ ਵਜ੍ਹਾ ਘੁੰਮ ਰਹੇ ਲੜਕਿਆਂ ਤੇ ਕਾਰਵਾਈ ਕੀਤੀ ਗਈ ਅਤੇ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਹੈ। ਇਸ ਦੇ ਨਾਲ ਹੀ ਪੁਲਿਸ ਵੱਲੋਂ ਕੰਨ ਫੜਾ ਕੇ ਡੰਡ ਬੈਠਕਾਂ ਵੀ ਮੁੰਡਿਆਂ ਤੋਂ ਕਢਾਈਆਂ ਗਈਆਂ। ਫਾਜ਼ਿਲਕਾ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਅਕਸਰ ਹੀ ਪੁਲਿਸ ਨੂੰ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਬਾਹਰ ਮੁੰਡੇ ਬਿਨਾਂ ਮਤਲਬ ਤੋਂ ਗੇੜੇ ਮਾਰਦੇ ਹੈ ਅਤੇ ਇੱਥੇ ਪੜ੍ਹਨ ਆਉਣ ਵਾਲੀਆਂ ਕੁੜੀਆਂ ਜਦੋਂ ਛੁੱਟੀ ਤੋਂ ਬਾਅਦ ਆਪਣੇ ਘਰ ਜਾਂਦੀਆਂ ਤਾਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਅਤੇ ਕਈ ਮੋਟਰਸਾਈਕਲ ਚਾਲਕਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਚੇਤਾਵਨੀ ਦੇ ਕੇ ਛੱਡ ਦਿੱਤਾ ਗਿਆ। ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਦੇ ਸਬ ਇੰਸਪੈਕਟਰ ਸਵਰਨ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤਾਂ ਮਿਲ ਰਹੀਆਂ ਸੀ, ਜਿਸ ਦੇ ਚੱਲਦਿਆਂ ਕਾਰਵਾਈ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਇੱਕ ਬਾਈਕ ਤੇ ਚਾਰ ਜਣੇ ਅਤੇ ਇੱਕ ਤੇ ਤਿੰਨ ਜਣੇ ਚੜ੍ਹ ਕੇ ਜਾ ਰਹੇ ਸੀ, ਉਹਨਾਂ ਦੇ ਖਿਲਾਫ ਵੀ ਐਕਸ਼ਨ ਲਿੱਤਾ ਗਿਆ ਹੈ। ਇਸ ਦੇ ਨਾਲ ਹੀ ਬਿਨਾਂ ਨੰਬਰੀ ਮੋਟਰਸਾਈਕਲ ਚਾਲਕਾਂ ਦੇ ਖਿਲਾਫ ਵੀ ਐਕਸ਼ਨ ਲਿੱਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਰੋਜ਼ਾਨਾ ਹੀ ਉਹਨਾਂ ਦਾ ਨਾਕਾ ਸ਼ਾਸਤਰੀ ਚੌਂਕ ਦੇ ਵਿੱਚ ਲੱਗਿਆ ਕਰੇਗਾ ਅਤੇ ਇੱਥੇ ਬਿਨਾਂ ਵਜ੍ਹਾ ਘੁੰਮਣ ਵਾਲੇ ਲੜਕਿਆਂ ਦੇ ਖਿਲਾਫ ਐਕਸ਼ਨ ਲਿੱਤਾ ਜਾਏਗਾ। ਉਹਨਾਂ ਨੇ ਕਿਹਾ ਕਿ ਅੱਜ ਇਹਨਾਂ ਲੜਕਿਆਂ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ ਗਿਆ ਹੈ, ਅਗਰ ਦੁਬਾਰਾ ਤੋਂ ਇਹੋ ਜਿਹੀ ਹਰਕਤ ਇਹ ਲ- ਲੋਕ ਕਰਨਗੇ ਤਾਂ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਏਗੀ। ਆਓ ਹੁਣ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ, ਫਾਜ਼ਿਲਕਾ ਦੀ ਥਾਣਾ ਸਿਟੀ ਪੁਲਿਸ ਵੱਲੋਂ ਇਹਨਾਂ ਭੂੰਡ ਆਸ਼ਕਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ।
ਉਹ ਲਿਆ, ਡੰਡਾ ਲਿਆ ਤਾ। ਆਓਗੇ ਉੱਠੋ ਇੱਧਰ, ਆਓਗੇ ਇੱਧਰ, ਇੱਧਰ ਆਓ। ਥੱਲੇ ਥੱਲੇ ਉਤਰ ਕੇ ਆਇਆ ਕਿਵੇਂ ਤੂੰ? ਜਾਣਦਾ ਤੁਸੀਂ ਕਿਹੜੇ ਥੱਲੇ ਉਤਰ ਕੇ ਉੱਥੇ ਮੋਟਰ ਉਹ ਉੱਥੇ ਲਾ ਸਾਈਡ ਤੇ। ਉੱਥੇ ਲਾ, ਉਹ ਥੱਲੇ ਉਤਰ ਯਾਰ, ਉਹ ਥੱਲੇ ਉਤਰ, ਤੈਨੂੰ ਮੈਂ ਕੀ ਕਹਿ ਤਾ ਸਾਈਡ ਤੇ ਲਵਾਉਂ। ਕਿਆ ਬੜਾ ਜਾਣ ਦੋ ਯਾਰ, ਯਾਰ ਕੀ ਹੁੰਦਾ ਉੱਥੇ ਚੱਲ।
ਚਾਰ।
ਇਹ ਪਹਿਲੇ ਵਾਲੀ ਹੈ। ਰਸੀਦ ਵਿਖਾ ਜਿਹੜੀ ਅਪਲਾਈ ਕੀਤੀ। ਐਵੇਂ ਝੂਠ ਨਾ ਮਾਰਿਆ ਕਰੋ। ਅਪਲਾਈ ਕੀਤੀ ਪੁਲਿਸ ਨੂੰ ਪਤਾ ਹੀ ਨਹੀਂ ਵੀ ਐਂ ਕਹਿ ਦਾਂਗੇ ਅਪਲਾਈ ਕੀਤੀ ਹੈ। ਵਿਖਾਓ ਰਸੀਦ ਕਿੱਥੇ।
ਵਿਖਾਓ, ਥੱਲੇ ਉਤਰ ਸਾਰੇ।
ਮੋੜੀਆਂ ਕਿਉਂ ਹੋਈਆਂ ਫਿਰ?
ਥੱਲੇ ਉਤਰੋ।
ਚੈੱਕ।
ਹੁਣ ਇਹਨੂੰ ਫਿਰ ਭੇਜਣਾ ਜਦੋਂ ਇਹਨੇ ਰਸੀਦ ਵਿਖਾਈ। ਤੂੰ ਕਹਿੰਦਾ ਮੈਂ ਅਪਲਾਈ ਕੀਤੀ ਹੈ। ਜਦੋਂ ਰਸੀਦ ਵਿਖਾਵੇਂਗਾ ਅਪਲਾਈ ਕੀਤੀ ਤਾਂ ਉਦੋਂ ਜਾ। ਪੁਲਿਸ ਨੂੰ ਝੂਠ ਮਾਰੀ ਜਾਂਦੇ ਹੋ ਯਾਰ, ਦੱਸ। ਜਦੋਂ ਸਿੱਧਾ ਚਲੋ ਨਹੀਂ ਤੇ।
ਇਸ ਤਰ੍ਹਾਂ ਦੀ ਕਾਰਵਾਈ ਜਿਹੜੀ ਕੀਤੀ ਗਈ ਹੈ, ਤੁਸੀਂ ਸ਼ਾਸਤਰੀ ਚੌਂਕ ਦੇ ਵਿੱਚ ਮੌਜੂਦ ਹੋ।
ਅੱਜ ਅਸੀਂ ਸਾਨੂੰ ਕੁਝ ਸ਼ਿਕਾਇਤਾਂ ਮਿਲੀਆਂ ਸੀਗੀਆਂ ਵੀ ਇੱਥੇ ਜਿਹੜੇ ਬੱਚੇ ਬੱਚੇ ਬੱਚੀਆਂ ਪੜ੍ਹਦੀਆਂ ਬੱਚੀਆਂ, ਕੋਈ ਜਿਹੜੇ ਸਿਰ ਫਿਰੇ ਮੁੰਡੇ ਆ, ਉਹਨਾਂ ਦਾ ਰਸਤਾ ਰਸਤਾ ਰੋਕਦੇ ਸੀ, ਉਹਨਾਂ ਤੇ ਕਾਰਵਾਈ ਕੀਤੀ ਗਈ ਆ ਵੀ ਅੱਗੇ ਤੋਂ ਇਹ ਜਿਹਾ ਜਿਹੜਾ ਮਿਲ ਗਿਆ ਉਹਨਾਂ ਤੇ ਕਾਰਵਾਈ ਕਰਾਂਗੇ।
ਜੀ।
ਅੱਜ ਸਮਝਾਇਆ, ਜਿਹੜੇ ਜਿਹੜੇ ਬਗੈਰ ਮੋਟਰਸਾਈਕਲ ਤੇ ਅੰਦਰ ਚੜ੍ਹੇ ਸੀ ਉਹਨਾਂ ਨੂੰ ਰੋਕਿਆ ਵੀ ਇਸ ਜਦੋਂ ਬੱਚਿਆਂ ਨੂੰ ਛੁੱਟੀ ਹੁੰਦੀ ਆ, ਤੁਸੀਂ ਇਹ ਰਸਤੇ ਨਹੀਂ ਆਉਣਾ ਉਦੋਂ।
ਹੂੰ ਕਈ ਮੋਟਰਸਾਈਕਲਾਂ ਦੇ ਨੰਬਰ ਪਲੇਟਾਂ ਵੀ ਨਹੀਂ ਲੱਗੀਆਂ ਸੀ, ਕਿਸੇ ਦੇ ਇੱਕ ਲੱਗੀ ਸੀ ਜੀ, ਕਿਸੇ ਤੇ ਲੱਗੀ ਨਹੀਂ ਸੀਗੀ।
ਉਹਨਾਂ ਦੇ ਕਾਗਜ਼ ਵੇਖੇ ਆਪਾਂ ਜੀ, ਉਹ ਚੱਲ ਚੱਲ ਨੰਬਰ ਪਲੇਟ ਨਹੀਂ ਕਹਿੰਦੇ ਲਵਾ ਲੈਂਦੇ ਆ।
ਜੀ। ਹੂੰ
ਉਹਨਾਂ ਨੂੰ ਵਾਰਨਿੰਗ ਦੇ ਕੇ ਛੱਡਤਾ ਇੱਕ ਵਾਰ ਵੀ ਅੱਗੇ ਤੋਂ ਆਪਦੀ ਨੰਬਰ ਪਲੇਟ ਲਵਾਓ, ਕਾਗਜ਼ ਪੂਰੇ ਕਰੋ, ਨਹੀਂ ਤੇ ਫਿਰ ਬੰਦ ਕੀਤੇ ਜਾਣਗੇ ਮੋਟਰਸਾਈਕਲ ਉਹਨਾਂ ਦੇ।
ਜੀ। ਅਭਿਆਨ ਜਿਹੜਾ ਤੁਹਾਡੇ ਵੱਲੋਂ ਚਲਾਇਆ ਗਿਆ ਇਹ ਕਿ ਡੇਲੀ ਚੱਲੇਗਾ?
ਇਹ ਡੇਲੀ ਚੱਲੂਗਾ ਜੀ। ਹਾਂ, ਡੇਲੀ ਆਇਆ ਕਰੂੰਗਾ ਜੀ, ਮੈਂ ਆਪ ਖੁਦ ਆਇਆ ਕਰੂੰਗਾ।
ਜੀ, ਠੀਕ ਹੈ ਸਰ।